ਹੋਰ ਤਾਂ ਹੈਗੇ ਬਾਈ ਸਾਰੇ ਠੀਕ। ਆਹ ਦੇਖੋ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਕੁਦਰਤ ਦਾ ਕਰਿਸ਼ਮਾ ਹੀ ਆ। ਦੇਖੋ, ਦੇਖੋ, ਇਹਦੀ ਚੁੰਝ ਵਿੰਗੀ ਆ, ਅੱਖ ਇੱਕ ਆ, ਇੱਕ ਅੱਖ ਆ ਇਹਦੀ। ਹਟ ਜਾ, ਮੈਂ ਦੂਆ ਪਾਸਾ ਵੀ ਕਰਕੇ ਦਿਖਾਉਣਾ। ਦੇਖੋ ਦੂਆ ਪਾਸਾ, ਦੂਏ ਪਾਸੇ ਕੁਛ ਨਹੀਂ ਹੈਗਾ, ਇੱਕ ਅੱਖ ਆ, ਚੁੰਝ ਟੇਢੀ ਆ। ਕਮਾਲ ਆ ਬਾਈ ਕੁਦਰਤ ਵਾਲੇ ਦੀ। ਦੇਖੋ, ਇਹਦੀ ਵੀਡੀਓ ਆਪਾਂ ਬਾਈ ਪਾਉਂਦੇ ਰਹਾਂਗੇ। ਦੇਖ ਲਓ ਕੁਦਰਤ ਦਾ ਕਰਿਸ਼ਮਾ, ਚੁੰਝ ਵੀ ਟੇਢੀ ਆ, ਅੱਖ ਵੀ ਇੱਕ ਆ। ਬਾਕੀ ਲਗੜ ਗੱਦੀ ਸਾਰੀ ਉਹ ਠੀਕ ਆ। ਬਾਕੀ ਪੀਣ ਲੱਗੇ ਨੇ ਹੁਣ ਗੁੜ ਵਾਲਾ ਪਾਣੀ। 24 ਘੰਟੇ ਹੋ ਗਏ ਇਹਨਾਂ ਨੂੰ ਨਿਕਲਿਆਂ ਨੂੰ। ਜੇ ਕਿਸੇ ਵੀਰ ਨੇ ਕਢਾਉਣੇ ਹੋਏ, ਮੇਰਾ ਪਿੰਡ ਆ ਅਲੂਣਾ ਪੱਲਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਹਾਂ, ਬੱਚਿਆਂ ਦਾ ਕੋਈ ਪੈਸੇ ਪੂਸੇ ਨਹੀਂ ਹੈਗੇ, ਅੱਧੋ ਅੱਧੀ ਹੋਣਗੇ ਬੱਚੇ। ਆਪਦੇ ਆਂਡੇ ਨਿਸ਼ਾਨ ਲਾ ਕੇ, ਨਾਂ ਲਿਖ ਕੇ ਲੈ ਕੇ ਆਓ। ਕਿਉਂ ਜਿਨ੍ਹਾਂ ਤੋਂ ਆਂਡੇ ਆਪਾਂ ਲੈ ਕੇ ਆਉਂਦੇ ਹਾਂ, ਕੋਈ ਕਹਿੰਦਾ ਜੀ ਤਾਜ਼ੇ ਨੇ, ਕੋਈ ਕਹਿੰਦਾ ਫਲਾਨੇ ਦਿਨ ਦੇ ਨੇ, ਢਿਮਕੇ ਦਿਨ ਦੇ ਨੇ। ਇਹ ਤਾਂ ਵੀਰੇ ਜਦ ਨਿਕਲਦਾ ਜਦੇ ਪਤਾ ਲੱਗਦਾ। ਜਿਹੜੇ ਪੁਰਾਣੇ ਆਂਡੇ ਹੁੰਦੇ ਨੇ ਉਹਨਾਂ 'ਚ ਨਹੀਂ ਬੱਚੇ ਨਿਕਲਦੇ। ਹੁਣ ਇਹੋ ਜਿਹਾ ਕੰਮ ਚੱਲ ਪਿਆ, ਲੋਕ ਦੇਸੀ ਮੁਰਗੀਆਂ ਨੂੰ ਵੀ ਬਰੈਲਰਾਂ ਵਾਲੀ ਫੀਡ ਪਾ ਕੇ ਹੀ ਪਾਲੀ ਜਾਂਦੇ ਨੇ। ਜਿਵੇਂ ਪਹਿਲਾਂ ਘਰਾਂ 'ਚ ਮੁਰਗੀਆਂ ਪਲਦੀਆਂ ਸੀਗੀਆਂ, ਉੱਕਣ ਨਹੀਂ ਹੁਣ ਲੋਕ ਪਾਲਦੇ। ਜਿਵੇਂ ਸਾਡੇ ਧਮੋਟ ਫਾਰਮ ਆ, ਉਹ ਤਾਂ ਨਿਰੀ ਫੀਡ ਏ ਸੁੱਟਦੇ ਨੇ। ਇੱਕ ਕਢਾਣੀ ਫਾਰਮ ਆ, ਉਹ ਬਾਈ ਪਾਲਦਾ ਪੂਰੇ ਰੀਝ ਨਾਲ। ਇਹ ਉਹਦੀ ਪਨੀਰੀ ਆ ਇਹ ਕਢਾਣੀ ਕਲਾਂ। ਬਾਈ ਦੀਆਂ ਵੀਡੀਓ ਦੇਖੀਆਂ ਹੋਣਗੀਆਂ। ਇਹ ਉਹ ਬੱਚਿਆਂ ਦੀ, ਮੁਰਗਿਆਂ ਦੀ ਪਨੀਰੀ ਆ ਇਹ।
ਮੈਨੂੰ ਆਪਣੇ ਲੁਧਿਆਣੇ ਏਰੀਏ ਦੇ ਵਿੱਚੋਂ ਬਸ ਉਹੀ ਬਾਈ ਵਧੀਆ ਲੱਗਿਆ, ਉੱਥੋਂ ਹੀ ਮੈਂ ਲੈ ਕੇ ਆਉਣਾ ਬੱਚੇ। ਐਤਕੀ ਵੀ ਉਹਦੇ ਬੰਦੇ ਨੇ ਇੱਕ ਨੇ ਜਿਹੜਾ ਉਹਦਾ ਰੱਖਿਆ ਹੋਇਆ ਮੁੰਡਾ, ਉਹਨੇ ਕਹਿ ਤਾ ਨਾ ਜੀ ਅਸੀਂ ਛਾਂਟ ਕੇ ਨਹੀਂ ਦੇਣੇ, ਅਸੀਂ ਫਲਾਨਾ ਨਹੀਂ ਦੇਣੇ, ਉਹਨੇ ਗੋਲੀਆਂ ਜਿਹੀਆਂ ਦੇਤੀਆਂ। ਹਜੇ ਬਾਈ ਨਾਲ ਮੇਰੀ ਗੱਲ ਹੋਈ ਨਹੀਂ ਹੈਗੀ। ਥੋੜ੍ਹੀ ਜਿਹੀ ਇਹ 'ਚ ਦਿੱਕਤ ਤਾਂ ਆ ਗਈ, ਉਹ ਜਵਾਕ ਜਿਹੇ ਨੇ ਬਾਹਲੇ ਛੋਟੇ ਆਂਡੇ ਦੇ ਤੇ, ਕੋਈ 30 ਗ੍ਰਾਮ ਦਾ, ਕੋਈ 35 ਦਾ, ਕੋਈ 38 ਦਾ। ਬੱਚੇ ਕੱਢਣ ਨੂੰ ਚਾਹੀਦੇ ਨੇ 45 ਗ੍ਰਾਮ ਤੋਂ 50 ਗ੍ਰਾਮ ਤੱਕ। ਜਿੰਨਾ ਅੰਡਾ ਵਧੀਆ ਹੋਵੇ ਉਨਾ ਵਧੀਆ ਤੰਦਰੁਸਤ ਬੱਚਾ ਨਿਕਲਦਾ। ਜੇ ਕਿਸੇ ਵੀਰ ਨੇ ਕਢਾਉਣੇ ਹੋਣਗੇ ਤਾਂ ਕਢਾ ਸਕਦਾ। ਹੁਣ ਵੀਰੇ ਇਹ 80 ਆਂਡੇ ਲੱਗੇ ਸੀਗੇ, 80 ਦੇ ਵਿੱਚੋਂ 48 ਬੱਚੇ ਮਿਲੇ ਨੇ। ਸਿਰਫ ਵਜ੍ਹਾ ਇਹੀ ਆ, ਉਹਦੇ ਵਿੱਚੋਂ 10 ਆਂਡੇ ਤਾਂ ਮੁਰਗੇ ਦੇ ਸੀਮਨ ਤੋਂ ਬਿਨਾਂ ਹੀ ਖਾਲੀ ਸੀਗੇ। ਵਿੱਚ ਜਿਹੜੇ ਬਾਕੀ ਸੀ ਉਹਨਾਂ ਦੇ ਵਿੱਚ ਬੱਚੇ ਬਣ ਕੇ ਜੰਮ ਗਏ ਸੀ, ਉਹਨਾਂ ਤੋਂ ਨਹੀਂ ਨਿਕਲ ਹੋਇਆ। ਪਤਾ ਨਹੀਂ ਦਾਤੇ ਦੀ ਕੀ ਮਰਜ਼ੀ ਆ, ਉਹਨਾਂ ਤੋਂ ਨਹੀਂ ਨਿਕਲ ਹੋਇਆ। ਹੁਣ ਜੇ ਕਿਸੇ ਨੇ ਬਾਈ ਨੇ ਕਢਾਉਣੇ ਹੋਣ ਤਾਂ ਗੱਲਬਾਤ ਕਰ ਸਕਦਾ। 9914134629, ਪਿੰਡ ਅਲੂਣਾ ਪੱਲਾ। ਹਾਂ, ਬੱਚਿਆਂ ਦਾ ਇਹ ਨਹੀਂ ਹੈਗਾ ਵੀ ਬਾਈ ਆਂਡੇ ਅੱਧੋ ਅੱਧੀ ਕਰ ਲਾ, ਨਾ। ਬੱਚੇ ਹੋਣਗੇ, ਜਿੰਨੇ ਬੱਚੇ ਨਿਕਲਣਗੇ ਓਨੇ ਅੱਧੋ ਅੱਧੀ ਹੋਣਗੇ। ਜਿਹੜੇ ਆਂਡੇ ਦੇ ਕੇ ਜਾਣੇ ਨੇ ਉਹਨਾਂ 'ਤੇ ਆਪਦਾ ਨਾਂ, ਆਪਦੀ ਤਰੀਕ ਸਕੈਚ ਨਾਲ ਪਾ ਦਿਓ, ਕੋਈ ਚੱਕਰ ਨਹੀਂ ਹੈਗਾ। ਸਕੈਚ ਨਾਲ ਲਿਖਣ ਨਾਲ ਕੋਈ ਉਹਦੇ ਛੇਦ ਨਹੀਂ ਬੰਦ ਹੁੰਦੇ ਹੈਗੇ, ਆਂਡੇ 'ਚ ਸੁਰਾਖ ਹੁੰਦੇ ਨੇ। ਛੋਟੇ ਅੱਖਰਾਂ 'ਚ ਨਾਂ ਲਿਖ ਦਿਓ, ਦੋ ਅੱਖਰਾਂ ਦਾ ਨਾਂ ਪਾ ਦਿਓ, ਆਪਾਂ ਨੂੰ ਪਛਾਣ ਰਹਿੰਦੀ ਆ ਵੀ ਹਾਂ ਵੀ ਆਹ ਆਂਡੇ ਮੇਰੇ ਨੇ। ਕਿਉਂ ਸਾਡੇ ਕੋਲ ਆਂਡੇ ਹੁਣ ਮੇਰੇ ਕੋਲ ਲੱਗਦੇ ਨੇ, ਕੋਈ ਬੰਦਾ 4 ਲਾ ਗਿਆ ਅਸੀਲ ਦੇ, ਕੋਈ 5 ਲਾ ਗਿਆ, ਕੋਈ 20 ਲਾ ਗਿਆ, ਕੋਈ 10 ਲਾ ਗਿਆ। ਜਿਵੇਂ ਜਿਵੇਂ ਬੰਦੇ ਛੋਟੇ ਛੋਟੇ ਕੰਮ ਕਰਦੇ ਨੇ ਉੱਕਣ ਉੱਕਣ ਵੀਰੇ ਮੈਂ ਕੱਢੀ ਜਾਂਦਾ। ਜੇ ਕਿਸੇ ਬਾਈ ਨੂੰ ਲੋੜ ਹੋਈ ਤਾਂ ਵੀਰੇ ਕਰਾ ਸਕਦਾ। ਪਰ ਆ ਯਾਰ ਮੈਂ ਕੁਦਰਤ ਦਾ ਕਰਿਸ਼ਮਾ ਦੇਖਿਆ ਬੱਚੇ ਦਾ, ਇੱਕ ਅੱਖ ਚੁੰਝ ਵਿੰਗੀ। ਇੱਕ ਮੇਰੇ ਕੋਲ ਸਾਲ ਪਹਿਲਾਂ ਨਿਕਲਿਆ ਸੀਗਾ, ਉਹਦੇ 4 ਲੱਤਾਂ ਸੀਗੀਆਂ। ਕਿੱਥੇ ਆ ਟੈਂਡ ਓਏ?
ਆ ਸੀ ਬਾਈ, ਆ ਸੀ, ਆ ਦੇ, ਆ ਦੇ, ਆ ਦੇ, ਆ ਦੇਖੋ। ਮਰਨ ਤਾਂ ਨਹੀਂ ਵੀਰੇ ਛੇਤੀ ਦਿੰਦੇ ਹੈਗੇ, ਜਿੱਥੇ ਤੱਕ ਇਹਦੀ ਪਰਮਾਤਮਾ ਨੇ ਹੁਣ ਭੇਜਤਾ ਠੀਕ ਆ। ਇੱਕ ਅੱਖ ਆ ਇਹਦੀ, ਚੁੰਝ ਵਿੰਗੀ, ਇੱਧਰਲੀ ਅੱਖ ਤਾਂ ਹੈ ਹੀ ਨਹੀਂ ਗੀ ਇਹਦੀ। ਸਾਂਭ ਇਹਦੀ ਕੋਸ਼ਿਸ਼ ਪੂਰੀ ਰੱਖਾਂਗੇ, ਜਿੰਨੀ ਵੱਧ ਤੋਂ ਵੱਧ ਰੱਖ ਹੋਈ। ਬਾਕੀ ਤਾਂ ਸਾਰੇ ਸਾਲੇ ਸੋਹਣੇ ਵੀ ਲੱਗਦੇ ਨੇ ਬਹੁਤ। ਬਸ ਆਹੀ ਟਾਈਮ ਹੁੰਦਾ ਇਹਨਾਂ ਦਾ 10 ਦਿਨਾਂ ਦਾ, ਇਹ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਜੀ ਕਰਦਾ ਵੀ ਇਹੋ ਜਿਹੇ ਬਚੇ ਰਹਿਣ, ਇਹੋ ਜਿਹੇ ਬਚੇ ਰਹਿਣ। 10 ਦਿਨਾਂ ਬਾਅਦ ਇਹਨਾਂ ਦੇ ਫੰਗ ਨਿਕਲੇ ਹੁੰਦੇ ਨੇ, ਫਿਰ ਥੋੜ੍ਹੇ ਜਿਹੇ ਹੋਰੇ ਕੁੱਦੜ ਜਿਹੇ ਲੱਗਣ ਲੱਗ ਜਾਂਦੇ ਨੇ। ਹੋਰ ਗੱਲਾਂ ਦੀਆਂ ਗੱਲਾਂ ਵੀਰੇ, ਦੇਖਣ ਨੂੰ ਬਹੁਤ ਸੋਹਣੇ ਲੱਗਦੇ ਨੇ। ਗੱਲ ਮੈਂ ਇੱਕ ਕਹਿ ਦਿੰਦਾ ਬਾਈਆਂ ਨੂੰ, ਜਿਹੜੇ ਛੋਟੇ ਜ਼ਿਮੀਂਦਾਰ ਨੇ, 2-2, 2.5-2.5 ਕਿੱਲਿਆਂ ਵਾਲੇ, ਹੁਣ ਉਹਨਾਂ ਦੀ ਡੰਗਰਾਂ ਡੁੰਗਰਾਂ ਕਨੀ ਤਾਂ ਬੱਸ ਹੋ ਗਈ ਨਾ ਵੀਰ, ਉਹ ਰੱਖ ਸਕਦੇ ਨੇ ਨਾ ਉਹਨਾਂ ਪੂਰਾ ਹੁੰਦਾ ਦੁੱਧ ਵੀ, ਕਿਉਂ ਮਹਿੰਗਾ ਪੈਂਦਾ। ਹਾਂ, ਇਹ ਕੰਮ ਚਲਾ ਸਕਦੇ ਨੇ ਜਿਹੜੇ ਉਹਨਾਂ ਦੇ ਪੁਰਾਣੇ ਡੰਗਰਾਂ ਵਾਲੇ ਬਰਾਂਡੇ ਪਏ ਨੇ, ਉਹਨਾਂ ਨੂੰ ਜਾਲੀ ਲਾ ਲਈ, 200 400 ਮੁਰਗੀ ਪਾ ਲਈ, ਉਹਦੇ ਚੋਂ ਮੁਰਗੀਆਂ ਤਾਂ ਰੱਖ ਲਈਆਂ ਆਪਣਾ ਗਾਹਾਂ ਕੰਮ ਚਲਾਉਣ ਨੂੰ, ਆਂਡੇ ਦੇਣ ਨੂੰ। ਮੁਰਗੇ ਵੱਧ ਨੇ, ਉਹਨਾਂ ਨੂੰ ਬਲੈਲਰ ਵਾਲੀ ਫੀਡ ਪਾ ਕੇ ਐਨ ਵਧੀਆ ਆਪਾਂ ਅੱਧੇ ਟਾਈਮ ਦੇ ਵਿੱਚ ਉਹਨਾਂ ਨੂੰ ਪਾਲ ਕੇ ਵੇਚ ਸਕਦੇ ਹਾਂ, ਕਮਾਈ ਉਹਨਾਂ ਤੋਂ ਹੋ ਜਾਂਦੀ ਆ। ਇਹ ਗੱਲ ਦਾ ਮੇਰਾ ਤਜਰਬਾ ਪੂਰਾ ਕਰਿਆ ਹੋਇਆ। ਜਿੰਨਾ ਆਪਾਂ ਬੱਚਿਆਂ 'ਤੇ ਪੈਸੇ ਖਰਚ ਕਰਦੇ ਹਾਂ ਆਂਡਿਆਂ 'ਤੇ, ਜਦ ਆਪਾਂ ਉਹਨਾਂ ਦੇ ਮੁਰਗੇ ਵੇਚਦੇ ਹਾਂ 3 ਕੁ ਮਹੀਨੇ 'ਤੇ ਜਾ ਕੇ, ਉਹ ਮੁਰਗੇ ਸਾਰਾ ਖਰਚਾ ਕੱਢ ਜਾਂਦੇ ਨੇ। ਜਿੰਨਾ ਆਪਣਾ ਆਂਡਿਆਂ 'ਤੇ, ਫੀਡ 'ਤੇ, ਦਵਾਈਆਂ 'ਤੇ ਪੈਸੇ ਲਾਏ ਹੁੰਦੇ ਨੇ। ਇੰਨੇ ਮੁਰਗੇ ਤਾਂ ਹੁਣ ਆਪਾਂ ਨੇ ਵੀ ਕੀ ਕਰਨੇ ਹੁੰਦੇ ਨੇ, ਅੱਧਾ ਮੁਰਗਾ ਨਿਕਲ ਜਾਂਦਾ ਹੁੰਦਾ। 10 ਮੁਰਗੀਆਂ ਦੇ ਮਗਰ ਇੱਕ ਮੁਰਗਾ ਰੱਖ ਲਓ, ਬਾਕੀ ਬਲੈਲਰ ਵਾਲੀ ਫੀਡ ਪਾਓ, ਪਾਲੋ ਉਹਨਾਂ ਨੂੰ। ਬਾਈ ਆਪਦੇ ਏਰੀਏ 'ਚ ਪਤਾ ਕਰ ਲਓ ਵੀ ਕੀ ਰੇਟ ਚੱਲਦਾ ਸਾਡੇ ਦੇਸੀ ਦਾ ਕਿੱਲੋ ਦਾ। ਇਹ ਜਿਹੜੇ ਛੋਟੇ ਜ਼ਿਮੀਂਦਾਰ ਨੇ, ਮੈਂ ਉਹਨਾਂ ਵਾਸਤੇ, ਵੀਰਾਂ ਵਾਸਤੇ ਗੱਲ ਕਰਦਾ। ਸਾਡੇ ਜ਼ਿਮੀਂਦਾਰਾਂ ਦੇ ਜਵਾਕ ਵੀ 10ਵੀਂ ਤੋਂ ਗਾਹਾਂ ਤਾਂ ਕੋਈ ਲੰਘਦਾ ਹੀ ਨਹੀਂ ਹੈਗਾ। ਲੋਹਾ, ਮਿੱਟੀ, ਟਰੈਕਟਰ, ਬਸ ਇੱਥੇ ਤੱਕੇ ਨੇ, ਜਾਂ ਫਿਰ ਵੀਰੇ ਕਿੱਲੇ 2 ਕਿੱਲੇ ਵੇਚ ਕੇ ਬਾਹਰ। ਮੈਂ ਕਹਿੰਦਾ ਵੀ ਉਹ ਕੰਮ ਨਾ ਕਰੋ।
ਛੋਟੇ ਛੋਟੇ ਆਪਦੇ ਪੋਲਟਰੀ ਫਾਰਮ ਬਣਾਓ। ਆਪਾਂ ਉਹੋ ਜਿਹੀਆਂ ਪਾਰਟੀਆਂ ਬਣਾਵਾਂਗੇ, ਜੇ ਵਧੀਆ ਕੰਮ ਚੱਲ ਪਿਆ, ਇੱਥੋਂ ਆਂਡਾ ਪੈਕ ਕਰਕੇ ਬਾਹਰ ਵੀ ਜਾ ਸਕਦਾ। ਬਹੁਤ ਬੰਦੇ ਨੇ ਇਹੋ ਜਿਹੇ ਮੰਗਣ ਵਾਲੇ ਆਂਡੇ, ਕਹਿੰਦੇ ਨੇ ਵੀ ਹਾਂ ਸਾਨੂੰ ਪੈਕ ਕਰਕੇ ਸਟੈਂਪ ਮੋਹਰ ਲਾ ਕੇ ਪਾਸ ਕਰਾ ਕੇ ਭੇਜੋ। ਇਹ ਨਾ ਸੋਚੋ ਵੀ ਹਾਂ ਆਪਾਂ ਫਾਰਮ ਪਾ ਲਿਆ, ਉਹਦਾ ਆਂਡੇ ਕਿੱਥੇ ਜਾਣਗੇ, ਉਹਦੇ ਇੰਨੇ ਬਚੇ ਕਿੱਥੇ ਜਾਣਗੇ, ਉਹਦੀਆਂ ਮੁਰਗੀਆਂ ਕਿੱਥੇ ਜਾਣਗੀਆਂ। ਵੈਸੇ ਤਾਂ 3-4 ਸਾਲ ਮੁਰਗੀਆਂ ਵੇਚਣ ਦੀ ਲੋੜ ਨਹੀਂ, ਉਹਨਾਂ ਤੋਂ ਕਮਾਈ ਕਰੋ, ਸ਼ੈੱਡ ਪਾਓ ਛੋਟੇ ਛੋਟੇ, ਵੱਡੇ ਵੱਡੇ, ਜਿੰਨੀ ਵੀ ਆਪਣੀ ਗੁੰਜਾਇਸ਼ ਆ ਉਨੇ ਉਨੇ ਪਾਓ। ਆਪਦਾ ਵੀਰੇ ਘਰੇ ਬਹਿ ਕੇ ਕੰਮ ਚਲਾਓ। ਖਾਣੀ ਤਾਂ ਵੀਰੇ ਰੋਟੀ ਆ, ਕੈਨੇਡਾ ਅਮਰੀਕਾ ਵਾਲਿਆਂ ਦੇ ਤਾਂ ਉਹ ਵੀ ਨਹੀਂ ਨਿੰਗਦੀ ਹੈਗੀ, ਬਰਗਰ ਪੀਜ਼ੇ ਚੱਲਦੇ ਨੇ। ਆਪਾਂ ਪੰਜਾਬ 'ਚ ਬਹਿ ਕੇ ਵੀਰੇ ਫਿਰ ਵੀ ਵਧੀਆ ਰੋਟੀਆਂ ਆਪਣੇ ਟੌਰ ਨਾਲ ਖਾਂਦੇ ਹਾਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਉਹੀ ਨਾ ਇੱਕ ਦੂਜੇ ਨੂੰ ਦੇਖ ਕੇ ਉਹ ਚਲਿਆ ਗਿਆ ਕੈਨੇਡਾ, ਉਹ ਚਲਿਆ ਗਿਆ ਅਮਰੀਕਾ। ਵੀਰੇ ਜੀ ਤੋਂ 40 ਲੱਖ ਲਾ ਕੇ ਨਹੀਂ ਕੰਮ ਚਲਾ ਹੋਇਆ, ਉਹ 40 ਲੱਖ ਲਾ ਕੇ ਉੱਥੇ ਦਿਹਾੜੀਆਂ ਕਰਕੇ ਕੀ ਪੈਸੇ ਪੂਰੇ ਕਰ ਲੂਗਾ। ਛੋਟੀ ਜਿਹੀ ਗੱਲ ਆ ਵੀਰੇ ਇਹ ਸੋਚਣ ਵਾਲੀ, ਜਿਹੜੇ ਕਿਸੇ ਵੀਰ ਦੇ ਦਿਮਾਗ 'ਚ ਆ ਗਈ ਉਹ ਤਾਂ ਜ਼ਰੂਰ ਕੋਸ਼ਿਸ਼ ਕਰੂਗਾ ਇਹ ਗੱਲ ਦੀ। ਮੈਂ ਉਹਨਾਂ ਬਾਈਆਂ ਵਾਸਤੇ ਗੱਲ ਕਰਦਾ ਜਿਨ੍ਹਾਂ ਕੋਲ 2-2 ਕਿੱਲੇ ਨੇ, 2.5-2.5, 3-3 ਕਿੱਲੇ ਨੇ। ਜ਼ਮੀਨ ਤਾਂ ਚਲੋ ਆਪਦਾ ਕੰਮ ਕਰਦੀ, ਉਹਨਾਂ ਦੇ ਘਰੇ ਡੰਗਰਾਂ ਵਾਲੇ ਬਰਾਂਡੇ ਨੇ, ਤੂੜੀ ਵਾਲੇ ਬਰਾਂਡੇ ਨੇ, ਉਹਨਾਂ ਦੇ ਵਿੱਚ ਪਾ ਕੇ 2-200, 4-400 ਮੁਰਗੀ ਪਾ ਲਓ। ਕੁਛ ਨਹੀਂ ਵੀਰੇ, ਸਵੇਰੇ ਘੰਟੇ ਆ, 2 ਘੰਟੇ ਕੰਮ, ਸ਼ਾਮ ਨੂੰ ਆ ਘੰਟਾ। ਆਪਦੀ ਕਮਾਈ ਕਰੋ, ਨਜ਼ਾਰੇ ਲਵੋ। ਹਾਂ ਮੈਂ ਵੀਰ ਬਣ ਕੇ ਵੀ ਮੈਂ ਮਦਦ ਪੂਰੀ ਕਰੂੰਗਾ, ਵੀ ਹੈ ਤਾਂ ਯਾਰ ਮੈਂ ਵੀ ਬੰਦਾ ਗਰੀਬ ਹੀ, ਮਦਦ ਪੂਰੀ ਕਰਾਂਗੇ ਬੱਚੇ ਕੱਢਣ ਦੀ, ਮਸ਼ੀਨਾਂ ਬਣਾਉਣ ਦੀ। ਹੁਣ ਕਢਾਣੀ ਵਾਲੇ ਬਾਈ ਦੀ ਗੱਲ ਸੁਣੀ ਆ, ਕਹਿੰਦੇ ਯਾਰ ਉਹਨਾਂ ਨੇ ਪਤਾ ਨਹੀਂ ਕਿੰਨੇ ਲੱਖਾਂ 'ਚ ਲਿਆਂਦੀਆਂ ਨੇ ਮਸ਼ੀਨਾਂ ਇਹ ਬੱਚੇ ਕੱਢਣ ਨੂੰ। 1 ਲੱਖ ਦੀਆਂ ਤਾਂ ਭਾਂ ਚੋਂ ਇੰਨੀਆਂ ਮਸ਼ੀਨਾਂ ਬਣ ਜਾਣਗੀਆਂ, ਪੂਰੇ ਲੁਧਿਆਣੇ ਜ਼ਿਲ੍ਹੇ ਦੇ ਬੱਚੇ ਨਿਕਲਣ ਲੱਗ ਜਾਣਗੇ ਉਹਦੇ ਨਾਲ। ਇਹ ਵੀਰੇ ਸਭ ਭੇਡ ਚਾਲ ਆ। ਆਹ ਮਸ਼ੀਨ ਦੇਖ ਲਓ, ਮੇਰੀ ਫਰਿੱਜ ਦੀ ਬਣਾਈ ਹੋਈ ਆ। ਆਹ ਕੁਛ ਇਹਦੇ 'ਚ 5 ਟਰੇਆਂ ਲੱਗ ਜਾਂਦੀਆਂ ਨੇ ਇਹਦੇ 'ਚ। ਇੱਕ ਟਰੇ ਦੇ ਵਿੱਚ 120 ਆਂਡੇ ਪੈ ਜਾਂਦੇ ਨੇ। ਯਾਨੀ ਯਾਰ ਜਿੰਨਾ ਕੁ ਆਪਾਂ ਨੇ ਆਪਣਾ ਫਾਰਮ ਕਰਨਾ, ਉਨੇ ਇੱਕ ਲਾਟ ਦੇ ਵਿੱਚੋਂ, ਇੱਕ ਦੀ ਦੋ ਲਾਟਾਂ ਦੇ ਵਿੱਚੋਂ ਨਿਕਲੇ ਆਉਣਗੇ, ਤਿੰਨ ਦੇ ਵਿੱਚੋਂ ਨਿਕਲੇ ਆਉਣਗੇ। ਨਾਲੇ ਆਪਾਂ ਸਿੱਖ ਜਾਂਦੇ ਹਾਂ, ਨਾਲੇ ਆਪਾਂ ਕੰਮ ਕਰ ਲੈਂਦੇ ਹਾਂ। ਹਾਂ ਜਿਹੜਾ ਇਹਦੇ 'ਚ ਸਮਾਨ ਆ ਉਹ ਵੀਰੇ ਥੋੜ੍ਹਾ ਜਿਹਾ ਮਹਿੰਗਾ ਆਉਂਦਾ, ਆਉਂਦਾ ਔਨਲਾਈਨ ਆ, ਇੱਥੇ ਕਿਸੇ ਕੋਲ ਦੁਕਾਨ ਵਾਲੇ ਕੋਲ ਨਹੀਂ ਹੈਗਾ। ਲੁਧਿਆਣੇ ਵੀ ਬਥੇਰਾ ਪਤਾ ਕਰਕੇ ਦੇਖ ਲਿਆ, ਉਹ ਮਿਲ ਜਾਂਦਾ, ਸਾਲਾ ਚੱਲਦਾ ਨਹੀਂ ਹੈਗਾ। ਖੜ੍ਹ ਜਾ ਵੀਰੇ, ਪਾਣੀ ਡੋਲਤਾ ਮੈਂ, ਖੜ੍ਹ ਜਾ।
ਹਾਂ, ਆਹ ਦੇਖ ਬੱਚੇ ਨਿਕਲਦੇ ਨੇ। ਆਹ ਇਹਨਾਂ ਦੀ ਗੱਲ ਜ਼ਰੂਰ ਦੇਖਣੀ ਪੈਂਦੀ ਆ। ਨਹੀਂ ਛੇਤੀ ਬੱਚਾ ਮਰਦਾ ਨਹੀਂ ਹੈਗਾ, ਮਰਦਾ ਵੀਰੇ ਕਾਹਦਾ ਇਹ, ਜਦ ਇਹਨੂੰ ਠੰਡ ਲੱਗਦੀ ਆ। ਅਗਲੀ ਵੀਡੀਓ 'ਚ ਪਾਵਾਂਗੇ ਵੀਰੇ। ਹੁਣ ਮੈਨੂੰ ਯਾਰ ਇਹ ਗਿੱਲਾ ਕਰਤਾ ਇਹਨਾਂ ਨੇ, ਸ਼ੀਸ਼ੀ ਡੁੱਲ ਗਈ ਉਹ ਗੁੜ ਵਾਲੇ ਪਾਣੀ ਦੀ। ਹੁਣ ਇਹਨਾਂ ਦੇ ਥੱਲੇ ਸੁੱਕਾ ਕਰਨਾ ਪਊ ਆਪਣੇ ਜਵਾਕ ਵਾਂਗੂ। ਜਿਹੜਾ ਕਹਿੰਦੇ ਨੇ ਵੀ ਯਾਰ ਸਾਡੇ ਤਾਂ ਯਾਰ ਬੱਚੇ ਮਰ ਗਏ, ਸਾਡੇ ਤਾਂ ਮਰ ਗਏ। ਇਹਨਾਂ ਨੂੰ ਇੱਕ ਮਹੀਨਾ ਤਾਂ ਵੀਰੇ ਪੂਰੀ ਹੀਟ ਚਾਹੀਦੀ ਆ ਜੇ ਆਪਣੇ ਠੰਡ ਆ। ਗਰਮੀ ਦੇ 'ਚ ਅੱਧੇ ਮਹੀਨੇ ਤੋਂ ਬਾਅਦ 'ਚ ਇਹਨਾਂ ਨੂੰ ਕੋਈ ਬੱਲਬ ਦੀ ਕਾਹੇ ਦੀ ਲੋੜ ਨਹੀਂ। ਬਾਅਦ 'ਚ ਮੌਸਮ ਉਹੋ ਜਿਹਾ ਹੀ ਹੋ ਜਾਂਦਾ ਇੱਕੋ ਜਿਹਾ। ਜਿਹੜੇ ਟਾਈਮ ਆਪਣੇ ਜਾਨਵਰ ਬੱਚੇ ਕੱਢਦੇ ਨੇ ਤਾਂ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੁੰਦਾ। ਤਾਂ ਹੀ ਤਾਂ ਜਾਨਵਰ ਆਂਡੇ ਦੇ ਕੇ ਛੱਡ ਜਾਂਦੇ ਨੇ, ਕਿਉਂਕਿ ਤਾਪਮਾਨ ਸੂਰਜ ਉਨਾ ਹੀ ਰੱਖਦਾ ਜਿੰਨਾ ਮਸ਼ੀਨ ਰੱਖਦੀ ਆ। ਬਾਕੀ ਵੀਰੇ ਦੂਜੀ ਵੀਡੀਓ 'ਚ ਪਾਉਂਗਾ ਮੈਂ। ਮੈਨੂੰ ਤਾਂ ਯਾਰ ਇੰਨਾ ਵੀਡੀਓ ਵੂਡੀਓ ਵੀ ਪਾਉਣ ਦਾ ਪਤਾ ਨਹੀਂ ਹੈਗਾ, ਜਵਾਕ ਦੱਸ ਦਿੰਦੇ ਨੇ, ਉੱਕਣ ਪਾ ਦਿੰਦੇ ਆ। ਬਾਕੀ ਬਾਈ ਬਣ ਕੇ ਕਮੈਂਟ ਸਪੋਰਟ ਕਰਿਓ, ਜਿਹਨੂੰ ਵੀ ਕੋਈ ਗੱਲਬਾਤ ਦੀ ਲੋੜ ਹੋਈ ਦੱਸਿਓ। ਨੰਬਰ ਹੈਗਾ ਮੇਰਾ, ਦੁਬਾਰਾ ਮੈਂ ਫੇਰ ਦੱਸ ਦਿੰਦਾ, 9914134629। ਵੀਰੇ ਆਪਾਂ ਮਦਦ ਪੂਰੀ ਕਰਾਂਗੇ। ਫਾਰਮ ਤੁਸੀਂ ਬਣਾਉਣਾ, ਆਪਦੇ ਖੇਤ 'ਚ ਬਣਾਓ, ਘਰੇ ਬਣਾਓ, ਆਂਡੇ ਲਿਆਓ, ਮਸ਼ੀਨ ਚਲਾ ਕੇ ਬੱਚੇ ਕੱਢ ਦਿੰਦੇ ਹਾਂ। ਜ਼ਿਆਦੇ ਕੀ ਮੇਰੇ ਕੋਲ ਗੇੜਾ ਮਾਰਦੇ ਰਹੋ, ਮਹੀਨੇ ਦੇ ਆਪਾਂ ਕਰਕੇ ਦੇਵਾਂਗੇ ਬੱਚੇ। ਜੇ ਅਗਲੇ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਯਾਰ ਮੇਰੇ ਕੋਲ ਮਰ ਨਾ ਜਾਣ। ਹੁਣ ਆਹ ਦੇਖੋ, ਪਤਾ ਕੀ ਗੱਲ ਹੋ ਗਈ, ਦਿਖਦਾ ਹੋਊਗਾ ਤੁਹਾਨੂੰ। ਦੇਖੋ ਇਹਨਾਂ ਦੇ ਸੜਨ ਦਾ ਢੇਰ ਲੱਗ ਗਿਆ। ਕੀ ਗੱਲ ਹੋ ਗਈ? ਉਹ ਪਾਣੀ ਡੁੱਲ ਗਿਆ ਇਹਨਾਂ ਦੇ ਥੱਲੇ, ਦੇ ਪੈਰ ਗਿੱਲੇ ਹੋਣ ਕਰਕੇ ਇਹਨਾਂ ਨੂੰ ਠੰਡ ਲੱਗਣ ਲੱਗ ਗਈ। ਹੁਣ ਇਹਨਾਂ ਦਾ ਜਵਾਕਾਂ ਵਾਂਗੂ ਗਿੱਲਾ ਸੁੱਕਾ ਕਰਨਾ ਪੈਣਾ, ਫਿਰ ਇਹ ਟਿਕਣਗੇ। ਚਲੋ ਬਾਈ ਜੀ, thank you. ਬਾਕੀ ਜਿਹੜਾ ਮੇਰਾ ਵੀਰ ਕਿਸੇ ਦੇ ਗੱਲ ਦਿਮਾਗ 'ਚ ਵੜਦੀ ਆ ਤਾਂ ਜ਼ਰੂਰ ਕਨੈਕਟ ਕਰਿਓ, ਨਹੀਂ ਤਾਂ ਬਾਈ ਤੁਸੀਂ ਆਪਣੇ ਘਰੇ, ਮੈਂ ਆਪਣੇ ਘਰੇ, ਜੁਗਾੜ ਚੱਲਦਾ, ਠੀਕ ਆ। ਕੰਬਾਈਨ ਦਾ ਫੋਰਮੈਨ ਆ ਮੈਂ। ਬਾਕੀ ਤਾਂ ਵੈਸੇ ਮੈਨੂੰ ਜਾਣਦੇ ਨੇ ਬਹੁਤ ਆਲੇ ਦੁਆਲੇ ਕੰਬਾਈਨਾਂ ਵਾਲੇ, ਬਿੱਟੂ ਫੋਰਮੈਨ। ਨੈੱਟ ਤੋਂ ਹੀ ਦੇਖ ਕੇ ਜੁਗਾੜ ਤਿਆਰ ਕਰਿਆ ਸੀਗਾ। ਸਸਤਾ ਪੈਂਦਾ, ਨਹੀਂ ਜਾਂਦਾ ਲੱਖਾਂ 'ਚ ਜੇ ਆਪਾਂ ਦੁਕਾਨ ਤੋਂ ਲੈ ਕੇ ਆਉਂਦੇ ਹਾਂ, ਮੰਗਵਾਉਂਦੇ ਹਾਂ ਔਨਲਾਈਨ ਮਸ਼ੀਨਾਂ। ਨਹੀਂ ਤਾਂ ਇਹ ਲੱਖਾਂ 'ਚ ਜਾਂਦਾ ਕੰਮ। ਜੇ ਆਪਾਂ ਘਰੇ ਕਰ ਲੈਂਦੇ ਹਾਂ, ਜੇ ਲੱਖ ਦਾ ਤਾਂ 40,000 ਦਾ ਬਣ ਜਾਂਦਾ ਜੇ ਉਹ ਬਣਾਉਣਾ ਹੋਵੇ। ਆਹ ਕੁਛ ਆ ਵੀਰੇ, ਇਹਦੇ 'ਚ ਕੋਈ ਬੜਾ ਟਾਰਗੇਟ ਨਹੀਂ ਹੈਗਾ। ਆਹ ਦੇਖੋ ਹੁਣ ਟੈਂਪਰੇਚਰ ਗਿਰ ਗਿਆ ਥੱਲੇ।
37.5 ਚਾਹੀਦਾ। ਆਹ ਨੀਲੇ ਅੱਖਰਾਂ ਦੀ ਹਿਊਮਿਡਿਟੀ ਆ, ਇਹ ਭਾਫ ਪਾਣੀ ਦੀ ਮਾਤਰਾ ਦੱਸਦਾ ਕਿੰਨੀ ਆ। ਆਹ ਸਪੇਅਰ ਲਾਇਆ ਹੋਇਆ ਨਾਲ, ਜੇ ਵੀ ਗੜਬੜ ਹੋ ਜਾਵੇ ਇੱਕ ਦੂਜੇ 'ਚ ਤਾਂ ਦੱਸ ਦਿੰਦੇ ਨੇ। ਇੱਕ ਹੋਰ ਲੱਗਿਆ ਹੋਇਆ ਥਰਮਾਮੀਟਰ, ਉਹ ਫੁੱਟ ਗਿਆ, ਜਿਹੜਾ ਆਪਣੇ ਬੁਖਾਰ ਦੇਖਣ ਵਾਲਾ ਹੁੰਦਾ, ਉਹ ਦੱਸ ਦਿੰਦਾ।